ਜੱਟ ਹੇਠ ਜੰਡੋਰੇ ਦੇ ਸੌਂ ਗਿਆ ਪੱਟ ਦਾ ਸਰ੍ਹਾਣਾ ਲਾ ਕੇ, ਝੜ ਕੱਟ ਸਿਆਲਾਂ ਤੋਂ ਘੇਰਿਆ ਮਿਰਜ਼ਾ ਪਲ ਵਿੱਚ ਆ ਕੇ। ਭੰਨ ਕਾਨੀਆਂ ਸਾਹਿਬਾਂ ਨੇ, ਭੰਨ ਕਾਨੀਆਂ ਸਾਹਿਬਾਂ ਨੇ ਮੋਢਿਓਂ ਜੱਟ ਨੂੰ ਹਲੂਣ ਜਗਾਤਾ। ਸਾਹਿਬਾਂ ਬਣੀ ਭਰਾਵਾਂ ਦੀ, ਭਾਈਆਂ ਤੋਂ ਯਾਰ ਮਰਾਤਾ। ਸੁਣ ਬੋਲ ਸ਼ਮੀਰੇ ਦਾ, ਸੁਣ ਬੋਲ ਸ਼ਮੀਰੇ ਦਾ, ਸੋਚੀਂ ਡੁੱਬ ਗਈ ਦਲੀਲੀਂ ਪੈ ਗਈ। ਚੀਖ ਖੀਵੇ ਖਾਨ ਦੀ ਤਾਂ ਪਰੇ ਹੋ ਮੁੱਠੀਆਂ ਮੀਚ ਕੇ ਬਹਿ ਗਈ। ਟੰਗ ਜੰਡ ਤੇ ਤਰਕਸ਼ ਨੂੰ ਕੱਖਾਂ ਤੋਂ ਹੌਲਾ ਜੱਟ ਬਣਾਤਾ। ਸਾਹਿਬਾਂ ਬਣੀ ਭਰਾਵਾਂ ਦੀ, ਭਾਈਆਂ ਤੋਂ ਯਾਰ ਮਰਾਤਾ। ਟੱਕ ਮਾਰ ਗੰਡਾਸੇ ਦਾ, ਟੱਕ ਮਾਰ ਗੰਡਾਸੇ ਦਾ, ਪਰੇ ਨੂੰ ਧੂਹ ਕੇ ਲਾਸ਼ ਜਿਹੀ ਕਰਤੀ। ਬਕਸੂਨ ਖਰਲ ਦੇ ਨੇ ਰੰਗਤੀ ਲਾਲ ਗੁਲਾਬੀ ਧਰਤੀ। ਸ਼ਾਲਾਂ ਦੇ ਚੰਦੜਾਂ ਨੇ ਪਲ ਵਿੱਚ ਭੋਗ ਖਰਲ ਦਾ ਪਾਤਾ। ਸਾਹਿਬਾਂ ਬਣੀ ਭਰਾਵਾਂ ਦੀ, ਭਾਈਆਂ ਤੋਂ ਯਾਰ ਮਰਾਤਾ। ਹੱਥ ਮਾਰੇ ਛਾਤੀ ਤੇ, ਹੱਥ ਮਾਰੇ ਛਾਤੀ ਤੇ, ਟੁੱਟ ਗਿਆ ਹਾਰ ਖਿੱਲਰ ਗਈਆਂ ਕਲੀਆਂ। ਹੁਣ ਛਮ ਛਮ ਰੋਂਦੀ ਐ, ਬੀਤ ਗਿਆ ਵੇਲਾ ਮਾਦੀ ਤਲੀਆਂ। ਕਹੇ ਦੇਵ ਥਰੀਕਾਂ ਦਾ, ਕਹੇ ਦੇਵ ਥਰੀਕਾਂ ਦਾ, ਜੱਟੀ ਨੇ ਦਾਗ ਇਸ਼ਕ ਨੂੰ ਲਾਤਾ। ਸਾਹਿਬਾਂ ਬਣੀ ਭਰਾਵਾਂ ਦੀ, ਭਾਈਆਂ ਤੋਂ ਯਾਰ ਮਰਾਤਾ। ਦੋਸਤੋ, ਜੇ ਗੀਤ ਵਧੀਆ ਲੱਗਿਆ ਵੱਧ ਤੋਂ ਵੱਧ ਸ਼ੇਅਰ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।